ओम श्री गणपतये नमः कृपा तेता पियू भगवान विष्णु मंगलम गोडद्या मंगलम गैंगस्टर संदीप उर्फ ਕਾਲਾ ਜੱਠੇੜੀ ਤੇ ਲੇਡੀ ਡੌਨ ਅਨੁਰਾਦਾ ਚੋਧਰੀ ਦੇ ਵਿਆਹ ਦੀਆਂ ਤਸਵੀਰਾਂ ਸਾਹਮਣੇ ਆਗੀਆਂ ਨੇ ਦੋਵੇਂ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ ਤੇ ਦੋਹਾਂ ਦਾ ਵਿਆਹ ਦਿੱਲੀ ਦੇ ਦਵਾਰਕਾ ਸਥਿਤ ਸੰਤੋਸ਼ ਪੈਲੇਸ ਦੇ ਵਿੱਚ ਹੋਇਆ ਇਸ ਦੌਰਾਨ ਲੇਡੀ ਡੌਨ ਨੇ ਜਿੱਥੇ ਲਾਲ ਰੰਗ ਦਾ ਜੋੜਾ ਪਾਇਆ ਸੀ ਉੱਥੇ ਹੀ ਗੈਂਗਸਟਰ ਕੁੜਤਾ ਪਜਾਮਾ ਤੇ ਸਿਰ ਤੇ ਲਾਲ ਰੰਗ ਦੀ ਪੱਗ ਬੰਨਿਆ ਨਜ਼ਰ ਆ ਰਿਹਾ ਹੈ ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਦੋਹਾਂ ਦੇ ਵਿਆਹ ਦੀਆਂ ਰਸਮਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਚਾਰ ਸੂਬਿਆਂ ਦੀ ਪੁਲਿਸ ਇਸ ਵਿਆਹ ਦੇ ਵਿੱਚ ਬਰਾਤੀ ਬਣੀ ਹੋਈ ਹੈ 6 ਘੰਟੇ ਦੀ ਪੈਰੋਲ ਲਈ ਗੈਂਗਸਟਰ ਨੂੰ ਬਾਹਰ ਲਿਆਂਦਾ ਗਿਆ ਸੀ ਜਿੱਥੇ ਵਿਆਹ ਦੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਗੈਂਗਸਟਰ ਨੂੰ ਮੁੜ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ ਜਾਵੇਗਾ ਤਾਂ ਤਿਹਾਰ ਜੇਲ੍ਹ ਦੇ ਵਿੱਚ ਇਸ ਵੇਲੇ ਗੈਂਗਸਟਰ ਕਾਲਾ ਜੱਠੇੜੀ ਹੈ ਜਿਸ ਨੂੰ ਵਿਆਹ ਦੇ ਲਈ 6 ਘੰਟੇ ਦੀ ਪੈਰੋਲ ਦਿੱਤੀ ਗਈ ਸੀ ਤਾਂ ਵਿਆਹ ਦੀਆਂ ਰਸਮਾਂ ਪੂਰੀਆਂ ਹੋ ਗਈਆਂ ਨੇ ਤਸਵੀਰਾਂ ਸਾਹਮਣੇ ਆਈਆਂ ਨੇ ਗੈਂਗਸਟਰ ਤੇ ਲੇਡੀ ਡੌਨ ਦੇ ਵਿਆਹ ਤੋਂ ਬਾਅਦ ਦੀਆਂ ਇਹ ਐਕਸਕਲੂਸਿਵ ਤਸਵੀਰਾਂ ਨੇ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਦੋਵੇਂ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ ਵਿਆਧੀਆਂ ਰਸਮਾਂ ਪੂਰੀਆਂ ਕਰਨ ਤੋਂ ਬਾਅਦ ਾਮ 4 ਵਜੇ ਗੈਂਗਸਟਰ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਜਾਵੇਗਾ ਕਾਲਾ ਜਠੇੜੀ ਅਤੇ ਅਨੁਰਾਦਾ ਚੋਦਰੀ ਦੇ ਵਿਆਹ ਸਮਾਗਮ ਲਈ ਸੁਰੱਖਿਆ ਦੇ ਵਿੱਚ ਵੀ ਵੱਡੀ ਗਿਣਤੀ ਜੋ ਪੁਲਿਸ ਬਲ ਤਾਇਨਾਤ ਕੀਤਾ ਗਿਆ ਹתਿਆਰਾਂ ਦੇ ਨਾਲ ਪੁਲਿਸ ਸਪੋਰਟਸ ਨੂੰ ਤਾਇਨਾਤ ਕੀਤਾ ਗਿਆ ਜਿੱਥੇ ਸਿਰਫ ਬਾਰ ਕੋਡ ਦੇ ਨਾਲ ਹੀ ਮਹਿਮਾਨਾਂ ਨੂੰ ਅਵਿਆਦ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਗਈ ਇੱਕ 바ਰ ਕੋਡ ਸੀ ਜਿਸ ਤੋਂ ਬਾਅਦ ਹੀ ਕੋਈ ਵੀ ਇਸ ਵਿਆਸ ਸਮਾਗਮ ਦੇ ਵਿੱਚ ਸ਼ਾਮਲ ਹੋ ਸਕਦਾ ਸੀ ਤਾਂ ਕਾਲਾ ਜਠੇੜੀ ਦੇ ਅਨੁਰਾਧਾ ਚੋਧਰੀ ਦੇ ਦੁਸ਼ਮਨਾ ਦੀ ਸੂਚੀ ਨੂੰ ਦੇਖਦੇ ਹੋਏ ਪੁਲਿਸ ਦੇ ਵੱਲੋਂ ਇਹ ਸੁਰੱਖਿਆ ਪ੍ਰਬੰਧ ਕੀਤੇ ਗਏ ਸੱਚ ਦੱਸਦੀ ਕਿ ਗੈਂਗਸਟਰ ਕਾਲਾ ਜਠੇੜੀ ਤੇ 40 ਤੋਂ ਵੱਧ ਮੁਕੱਦਮੇ ਦਰਜ ਨੇ ਜਦਕਿ ਉਹਨਾਂ ਦੀ ਜੀਵਨ ਸਾਥੀ ਜੋ ਕਿ ਲੇਡੀ ਡੌਨ ਨੇ ਉਹਨਾਂ ਦੇ ਉੱਤੇ ਵੀ ਕਈ ਅਪਰਾਧਿਕ ਮਾਮਲੇ ਜਿਹੜੇ ਨੇ ਉਹ ਦਰਜ ਨੇ ਤਾਂ ਹੁਣ ਜੁਲੰਦ ਦੀ ਦੁਨੀਆ ਦੇ ਵਿੱਚ ਵੱਡਾ ਨਾਂ ਰੱਖਣ ਵਾਲੇ ਦੋਨਾਂ ਅਪਰਾਧੀਆਂ ਦਾ ਵਿਆਹ ਹੋ ਗਿਆ ਹੈ ਗੈਂਗਸਟਰ ਤੇ ਲੇਡੀ ਡੌਨ ਵਿਆਹ ਦੇ ਬੰਧਨ ਦੇ ਵਿੱਚ ਬੱਜ ਚੁਕੇ ਨੇ ਵਿਆਹ ਦੀਆਂ ਇਹ ਤਸਵੀਰਾਂ ਨੇ ਜਿੱਥੇ ਦਿੱਲੀ ਦੇ ਵਿੱਚ ਦੋਹਾਂ ਦਾ ਵਿਆਹ ਹੋਇਆ ਇਸ ਵਿਆਹ ਦੇ ਵਿੱਚ ਦਿੱਲੀ ਪੁਲਿਸ बराती ਬਣੀ ਹੋਈ ਨਜ਼ਰ ਆਈ ਹੈ ਦਿੱਲੀ ਪੁਲਿਸ ਦੇ ਨਾਲ ਨਾਲ ਹਰਿਆਣਾ ਰਾਜਸਥਾਨ ਅਤੇ ਪੰਜਾਬ ਦੀ ਪੁਲਿਸ ਵੀ ਇਸ ਵਿਆਸਮਾਗਮ ਦੇ ਵਿੱਚ ਸ਼ਾਮਲ ਸਨ ਜਿਨ੍ਹਾਂ ਦੇ ਵੱਲੋਂ ਹਰ ਇੱਕ ਪਹਿਲੂ ਦੇ ਨਾਲ ਇਸ ਵਿਆਹ ਸਮਾਗਮ ਤੇ ਨਜ਼ਰ ਰੱਖੀ ਲਈ ਵੱਡੀ ਗਿੰਦ ਚੋਂ ਪੁਲਿਸ ਨੂੰ ਤਾਇਨਾਤ ਕੀਤਾ ਗਿਆ ਤਾਂ ਪੂਰਾ ਬੈਂਕਵੈਟ 홀 ਨੂੰ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਹਰ ਸਟਾਫ ਦੇ ਸ਼ਨਾਖਤੀ ਕਾਰਡ ਤੱਕ ਲਾਏ ਗਏ ਸ਼ਾਇਦ ਪਹਿਲੀ ਵਾਰ ਹੋਵੇਗਾ ਜਦੋਂ ਜੇਲ੍ਹ ਤੋਂ ਕਿਸੇ ਕੈਦੀ ਨੂੰ ਸਿਰਫ ਵਿਆਹ ਕਰਾਉਣ ਲਈ ਬਾਹਰ ਲਿਆਂਦਾ ਗਿਆ ਹੋਵੇ ਤਾਂ ਜੇਲ੍ਹ ਦੇ ਵਿੱਚ ਗੈਂਗਸਟਰ ਕਾਲਾ ਜਥੇੜੀ ਸੀ ਜਿਸ ਨੂੰ ਵਿਆਹ ਦੇ ਲਈ ਹੀ ਬਾਹਰ ਲਿਆਂਦਾ ਗਿਆ ਲੇਡੀ ਡੌਨ ਨਾਲ ਵਿਆਹ ਤੋਂ ਬਾਅਦ ਉਸ ਨੂੰ ਮੁਰ ਜੇਲ ਦੇ ਵਿੱਚ ਬੰਦ ਕਰ ਦਿੱਤਾ ਜਾਵੇਗਾ ਤਾਂ ਵਿਆਧੀਆਂ ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜਿੱਥੇ ਲੇਡੀ ਡੌਨ ਅਤੇ ਗੈਂਗਸਟਰ ਕਾਲਾ ਜਥੇੜੀ ਨੇ ਇੱਕ ਦੂਜੇ ਦੇ ਨਾਲ ਫੇਰੇ ਲਏ ਨੇ ਇੱਕ ਦੂਜੇ ਨੂੰ ਆਪਣਾ ਜੀਵਨ ਸਾਥੀ ਬਣਾਇਆ